ਜੀ ਪੰਜਵੇਂ ਮਹੀਨੇ ਤੋਂ ਚੱਲਿਆ ਸੀ ਕੰਮ ਸਾਨੂੰ ਨਹੀਂ ਸੀ ਪਤਾ ਸੀ ਇੱਥੇ ਆਏ ਨਹੀਂ ਜਦੋਂ ਤੁਸੀਂ ਆਏ ਜਦੋਂ ਇੱਥੇ ਦੇਖਿਆ ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ ਹਾਂ ਸਾਡੇ 8 ਲੱਖ ਰੁਪਏ ਮੇਰਾ ਖੁੱਲੇ ਘੱਤੇ ਸੀਗਾ 235 ਦੀ ਮੇਰੀ ਲਿਫਟ ਸੀ 235 ਦੀ ਮੇਰੇ ਭਰਾ ਦੀ ਲਿਫਟ ਸੀ ਹਾਂ ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ ਜਦੋਂ ਅਸੀਂ ਵਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਿੰਨੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ ਕਿ ਤੁਸੀਂ ਕਿਵੇਂ ਪਤਾ ਕੀਤਾ ਵੀ ਕੀ ਹੋਇਆ ਕੀ ਗੱਲਬਾਤ ਕੀਤੀ ਸਾਰੀ ਬੈਂਕ ਅਸੀਂ ਪਤਾ ਕਰਾਈ ਸਾਨੂੰ ਕਹਿੰਦੇ ਕੋਈ ਗੱਲ ਨਹੀਂ ਸੀ ਤੁਹਾਡੇ ਨਾਲ ਆ ਤੁਹਾਡੀ ਨੇ ਸਹਿਮਤੀ ਸਾਡੀ ਅਸੀਂ ਤੁਹਾਨੂੰ ਪੈਸੇ ਦਵਾ ਦੇਾਂਗੇ ਸਾਨੂੰ ਤਾਂ ਇਹ ਗੱਲ ਕਹੇ ਕਿ ਮੋੜ ਦੰਦੇ ਸੀ ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ ਸਾਨੂੰ ਇਹ ਨਹੀਂ ਪਤਾ ਵੀ ਕਿਹਨੇ ਕੱਢਿਆ ਕਿਹਨੇ ਨਹੀਂ ਕੱਢਿਆ ਤੇ ਜਦੋਂ ਪੈਸੇ ਨਿਕਲਦੇ ਕੋਈ ਮੈਸੇਜ ਮੂਸੀ ਨਹੀਂ ਨਹੀਂ ਜੀ ਸਾਡੇ ਕੋਲ ਕੁਝ ਨਹੀਂ ਗਏ ਜੀ ਅਣਪੜ੍ਹ ਬੰਦੇ ਸੀ ਦੋਨੇ ਜੀ ਸਾਡੇ ਕੋਲ ਕੁਝ ਨਹੀਂ ਹੈ ਤੁਸੀਂ ਕਾਪੀ ਲੈ ਕੇ ਆਉਂਦੇ ਪੂਰੀ ਕਰਨ ਵਾਸਤੇ ਜਾਂ ਹੋਰ ਕੋਈ ਕਰਦੇ ਨਹੀਂ ਜੀ ਸਾਨੂੰ ਕੁਝ ਨਹੀਂ ਹਨੇ ਮਸ਼ੀਨਾਂ ਨੂੰ ਸੁੰਨਾ ਰੋਕ ਰੱਖਿਆ ਨਹੀਂ ਸਾਨੂੰ ਕੁਝ ਨਹੀਂ ਦੱਸਿਆ ਜੀ ਹਾਂ ਜੀ ਕਿ ਤੋ ਹਾਂ ਤੁਹਾਨੂੰ ਉਹਦਾ ਬਾਤ ਪਤਾ ਲੱਗੇ ਵੀ ਕੀ ਨੇ ਕੀਤਾ ਘਪੜਾ ਸਾਰਾ ਕੀ ਵਾ ਨਹੀਂ ਜੀ ਅਸੀਂ ਕੁਝ ਨਹੀਂ ਕਹਿ ਸਕਦੇ ਕੀ ਪਤਾ ਬੈਂਕ ਜੀ ਸਾਡੇ ਪੈਸੇ ਬੈਂਕੇ ਸੀਗੇ ਕੀ ਪਤਾ ਕੀ ਨੇ ਕਰਿਆ ਕਿ ਨਹੀਂ ਨਹੀਂ ਕਰਿਆ ਉਹਦੀ ਬਾਰੇ ਨਹੀਂ ਸੀ ਕੁਝ ਕਹਿ ਸਕਦੇ ਇਹਨਾਂ ਨੂੰ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਨਹੀਂ ਅਜੇ ਤੱਕ ਕੁਝ ਨਹੀਂ ਹੋਇਆ ਜੀ ਨਹੀਂ ਮਾਮਲਾ ਦਰਜ ਕਰ ਲਿਆ ਪੁਲਿਸ ਨੇ ਅਚਾਨਕ ਕੈਸ਼ੀਅਰ ਤੇ ਕੀਤਾ ਕੀ ਲਾਭ ਕੀਤੇ ਹੋਣਾ ਚਾਹੀਦਾ ਜੀ ਸਾਰੀ ਬੈਂਕ ਤੇ ਹੋਣਾ ਚਾਹੀਦਾ ਸੀ ਤੇ ਕਿਨੇ ਜਿੰਮੇਵਾਰ ਬੈਂਕ ਹੈ ਜੀ ਅਸੀਂ ਤਾਂ ਹੁਣ ਅਸੀਂ ਇਹੀ ਅਖਾਂਗੇ ਅਸੀਂ ਤਾਂ ਬੈਂਕੇ ਚਧਰੇ ਸੀ ਨਾ ਹੋਰ ਕਿੰਨੇ ਕੇ ਬੰਦੇ ਨਾਲ ਹੋਇਆ ਹੋਰ ਕੀ ਕਾਲਾ ਕਾਲਾ ਹੋਰ ਕਿੰਨੇ ਕ ਬੰਦੇ ਨਾਲ ਹੋਇਆ ਬਈ ਜੀ ਬੰਦੇ 20 ਜਣੇ ਆ ਜੀ ਕੁਝ ਲੇੜੇ ਵਾਲੇ ਦੇ ਆ ਕੁਝ ਸੇਫਰੇ ਦੇ ਆ ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਆ ਅੱਛਾ ਹਾਂ ਜੀ ਉਹਨਾਂ ਨਾਲ ਪਹਿਲਾਂ ਵੀ ਹੋਇਆ ਸੀ ਹੁਣ ਦੁਬਾਰੇ ਫੇਰ ਹੋਗਾ ਜੀ ਹਾਂ ਜੀ ਤੇ ਤੁਸੀਂ ਇਹਦੀ ਕੋਈ ਬੈਂਕ ਮੈਨੇਜਰ ਨੂੰ ਮਿਲੇ ਜਾਂ ਕਿਸੇ ਨੂੰ ਮਿਲੇ ਕੋਈ ਅਸੀਂ ਮਿਲੇ ਸੀ ਸਾਨੂੰ ਕੋਈ ਲਾਰਾ ਲਾਉਂਦੇ ਸੀ ਸਾਨੂੰ ਕੋਈ ਉਹਨਾਂ ਨੇ ਬਰ ਉਤਰ ਨਹੀਂ ਦਿੱਤਾ ਇਹ ਗੱਲ ਹਾਂ ਜੀ ਤੇ ਤੁਸੀਂ ਲੱਗਦਾ ਵੀ ਤੁਹਾਨੂੰ ਜੇ ਤੁਹਾਨੂੰ ਸਭ ਤੋਂ ਸੇਫ ਬੈਂਕ ਲੱਗਦਾ ਹੈ ਇਹ ਬੈਂਕ ਜੀ ਨਹੀਂ ਸੁਰੱਖਿਆ ਦੇ ਸੁਰੱਖਿਆ ਨਹੀਂ ਜੀ ਹੁਣ ਤਾਂ ਅਸੀਂ ਸਾਡੇ ਨੂੰ ਤਾਂ ਕਿਸੇ ਤੇ ਯਕੀਨ ਹੀ ਨਹੀਂ ਬੈਂਕ ਤੇ ਵੀ ਕਿੱਥੋਂ ਯਕੀਨੂਗੇ ਜੋ ਸਾਡੇ ਨਾਲ ਰੇਸ਼ੂ ਸਿੰਘ ਕਹੀ ਬੀ ਮੇਰਾ ਪਿੰਡ ਕਿਹੜਾ ਪਿੰਡ ਆ ਤੁਹਾਡਾ ਕੀ ਮਸਲਾ ਹੈ ਮੇਰਾ ਪਿੰਡ ਬੁਰਜਾ ਜੀ ਮੈਨੂੰ ਘਰ ਵਾਸਤੇ ਪੈਸਿਆਂ ਦੀ ਲੋੜ ਸੀਗੀ ਮੈਂ ਆਪ ਦਾ ਸਿਆਉਣਾ 17 ਟੋੜੇ ਇੱਥੇ ਗੈਨੇ ਰੱਖ ਕੇ ਬੈਂਕ ਤੋਂ ਲੋਨ ਲਿਆ ਸੀਗਾ ਹੁਣ ਅਸੀਂ ਸਾਨੂੰ ਐ ਵੀ ਪੈਸੇ ਭਰਨ ਵੀ ਅਸੀਂ ਸਾਡੇ ਆਪ ਦੇ ਪੈਸੇ ਭਰਾਉ ਦੇ ਸਾਡਾ ਸਵਨਾ ਵਾਪਸ ਦਿਓ ਜਦੋਂ ਸਾਨੂੰ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡਾ ਸਿਆਉਣਾ ਗੁੰਮ ਹੋ ਗਿਆ ਸਾਨੂੰ ਕੋਈ 12 ਬੰਦੇ ਨੇ ਦੱਸਿਆ ਸੀ ਅਸੀਂ ਇਹਨਾਂ ਕੋਲੇ ਆਏ ਤਕਰੀਬਨ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ ਸਾਨੂੰ ਇਹ ਕਿਦੇ ਵੀ ਤੁਹਾਡਾ ਸੌਣਾ ਦਾ ਹੋ ਗਿਆ ਫਰਾਡ ਹੋ ਗਿਆ ਵੀ ਇੱਕ ਅਕਿ ਤੁਸੀਂ ਆਪ ਦੇ ਸੌਣਾ ਪੈਸੇ ਆਪਣੇ ਜਮ੍ਹਾਂ ਕਰਾਜੋ ਤੇ ਆਪ ਜਿਹੜੇ ਬੈਂਕ ਦੇ ਬੰਦੇ ਹੈਗੇ ਅਸੀਂ ਅਖੇ ਵੀ ਅਸੀਂ ਐ ਕਿਵੇਂ ਕਰਾ ਲੀਏ ਫਿਰ ਕਹਿੰਦੇ ਵੀ ਤੁਸੀਂ ਸੌਣੇ ਦੇ ਪੈਸੇ ਲੈ ਜੂਗੇ ਅਸੀਂ ਅਖੇ ਵੀ ਸਾਡਾ ਸੌਣਾ ਦੇ ਦੇ ਸਾਰਾ ਟੋਲੀ ਸਾਡਾ ਦੇ ਤਨ 4 ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਤਾਬਕ ਇਹ ਪੈਸੇ ਦਿੰਦੇ ਅਸੀਂ ਅਖੇ ਵੀ ਸਾਡਾ ਸਾਨੂੰ ਸੌਣਾ ਦੇ ਦਿਓ ਕਿ ਬਾਕੀ ਆਏ ਜੀ ਜੋ ਸਟਾਫ ਸੀਗਾ ਇਹ ਪਹਿਲਾਂ ਵੀ ਇਹ ਲੋਕਾਂ ਦੇ ਬਹੁਤ ਵੱਡੇ ਥੇਕੇ ਬਲੇ ਹੋਇਆ ਉਧਰ ਉਧਰ ਹੀ ਖਾਤੇ ਚੋਂ ਪੈਸੇ ਨਿਕਲੇ ਨੇ ਪੈਸੇ ਕੱਢ ਕੇ ਉਹ ਬੰਦਾ ਫਰਾਡ ਫਿਰ ਲੋਕਾਂ ਨੂੰ ਪੈਸੇ ਮੋੜੇ ਨੇ ਉਸ ਤੋਂ ਬਾਅਦ ਫਿਰ ਇਨਕਾਬੀਆਂ ਦੇ ਦਿੰਦੀਆਂ ਕੈਸ਼ੀਅਰ ਨੂੰ ਫਿਰ ਦੇਖੋ ਇਹਦੇ ਵਿੱਚ ਕੀ ਸਟਾਫ ਕਿੰਨੀ ਮਿਲੀ ਭੁੱਟ ਹੈਗੀ ਕਿ ਇਹਦੇ ਚ ਇਹਨਾਂ ਦਾ ਬਹੁਤ ਸ਼ੱਕੀ ਇਹ ਹੈਗਾ ਬੈਂਕ ਬ੍ਰਾਜ ਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਕਰੋੜਾਂ ਦੇ ਵਿੱਚ ਘਪਲਾ ਹੋਇਆ ਜਾਂਚ ਹੋਣੀ ਚਾਹੀਦੀ ਹੈ ਜਾਂਚ ਹੋਣੀ ਚਾਹੀਦੀ ਹੈ ਪੂਰੀ ਜਾਂਚ ਹੋਣੀ ਚਾਹੀਦੀ ਸਾਰਿਆਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਸਾਰਿਆਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਲੋਕਾਂ ਦਾ ਮੱਥਾ ਢਿੱਡ ਪੇਟ ਬੰਨ ਕੇ ਕੋਈ ਆਪ ਦਾ ਪੈਸੇ ਜਮ੍ਹਾਂ ਕਰਾਉਂਦਾ ਕਿਸੇ ਨੇ ਵਿਆਹ ਕਰਨਾ ਹੁਣ ਸਾਨੂੰ ਗੋੜ ਦੀ ਲੋੜ ਸਾਡੇ ਫੰਕਸ਼ਨ ਹੈ ਹੋਰ ਆਪਾਂ ਸੇਵਾ ਨਾਲ ਕਾਦੇ ਵਾਸਤੇ ਬਣਾਉਣੇ ਹੈ ਹੈ ਜੇ ਜਦੋਂ ਆਪਾਂ ਪਾ ਹੀ ਨਹੀਂ ਸਾਡੇ ਨੂੰ ਲੈ ਨਹੀਂ ਸਕਦੇ ਮੌਕੇ ਤੇ ਫਿਰ ਆਪਾਂ ਨੂੰ ਸੇਵਾ ਨਾਲ ਕੀ ਹੋਵੇ ਪਰਦਾ ਹਾਂਜੀ ਕੀ ਨਾਮ ਹੈ ਬਾਈ ਮਿੱਠੂ ਸਿੰਘ ਜੀ ਤੁਹਾਨੂੰ ਕੀ ਮਸਲਾ ਹੋਇਆ ਸਾਰਾ ਕਿੰਨੀ ਕੁ ਮੁਸ਼ਕਲ ਆ ਰਹੀ ਏ ਹੁਣ ਇੱਕ ਬੈਂਕ ਤੇ ਵਿਸ਼ਵਾਸ ਹੁੰਦਾ ਜੇ ਬੈਂਕ ਚ ਐ ਹੋਣ ਲੱਗਿਆ ਫਿਰ ਕੀ ਕਰੋਂਗੇ ਬੈਂਕ ਨੇ ਵਿਸ਼ਵਾਸ ਬੈਂਕ ਤੇ ਕੀ ਰਹਿਣਾ ਸੀ ਜੀ ਸਾਡਾ ਪੈਸੇ ਲੈ ਗਏ ਜੀ ਮੇਰਾ 4 ਲੱਖ 26000 ਰੁਪਇਆ ਲੈ ਗਏ 12 ਲੱਖ ਰੁਪਇਆ ਸੀ ਜੀ ਮੇਰਾ ਬਾਕੀ ਤਾਂ ਮੈਂ ਲੈ ਗਿਆ ਸੀ ਤੇ 4 ਲੱਖ 26000 ਰਹਿ ਗਿਆ ਸੀ ਉਹ ਜਦੋਂ ਮੈਂ ਲੈਣ ਆਇਆ ਤੇ ਮੈਂ ਪੁੱਛਿਆ ਵੀ ਮੈਨੂੰ ਪੈਸੇ ਦਿਓ ਮੈਨੇਜਰ ਸਾਹਿਬ ਨੂੰ ਕਾਪੀ ਦਿਖਾਈ ਮੈਨੇਜਰ ਸਾਹਿਬ ਕਹਿੰਦਾ ਵੀ ਇਹਦੇ ਤੇ ਤਾਂ ਪੈਸੇ ਹੀ 1400 ਰੁਪਏ ਸਾਰੇ ਮੈਂ ਪੁੱਛਿਆ ਵੀ ਫਿਰ ਮੇਰੇ ਕਿੱਧਰ ਗਏ ਮੈਨੇਜਰ ਆਦਾ ਜੇ ਬਹਵਾਏ ਜੇ ਕਰਨ ਲੱਗਿਆ ਮੈਂ ਕਿਹਾ ਮੇਰੀ ਤਸਲੀਬ ਕਰਾਓ ਜੀ ਕਿੱਧਰ ਗਏ ਮੇਰੇ ਪੈਸੇ ਮੇਰੇ ਪੈਸੇ ਦਿਓ ਮੈਨੇਜਰ ਨੇ ਫੇਰ ਬਾਕੀੁੰਦੇ ਜੇ ਸੱਦਲੇ ਦੇਖੋ ਵੀ ਆਇਆ ਕਰੋ ਬਾਹ ਕਰੋ ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ ਵਿੱਚ ਹੀ ਮੈਨੇਜਰ ਹੋਣਾ ਮੈਨੇਜਰ ਕਿਹੜਾ ਬਾਹ ਹੋਣਾ ਫੇਰ ਇਹ ਕਪੜੇ ਜਦੋਂ ਐਡੇ ਐਡੇ ਕਰਦੇ ਨੇ ਬੈਂਕ ਤਾਂ ਖਾਲੀ ਹੋ ਗਈ ਮੈਨੇਜਰ ਨੂੰ ਕੀ ਪਤਾ ਨਹੀਂ ਹੋਣਾ ਪਤਾ ਇਹ ਸਾਰਾ ਵਿੱਚ ਹੋਰ ਕਿਤੇ ਕਾਰਵਾਈ ਮੰਗਦੀ ਮੰਗ ਕਰਨ ਦੀ ਹੋਰ ਕਿਹਨੇ ਕਹਿੰਦੇ ਉਹ ਤੇ ਪਰਚਾ ਦਰਜ ਹੋ ਗਿਆ ਕੈਸ਼ੀਅਰ ਤੇ ਪਰਚਾ ਦਰਜ ਹੋ ਗਿਆ ਕੱਲਾ ਕੈਸ਼ੀਅਰ ਪੈਸੇ ਕਿਵੇਂ ਲੈ ਜਾਊਗਾ ਜੀ ਐਨੇ ਪੈਸੇ ਬੈਂਕ ਖਾਲੀ ਹੋ ਗਈ ਮੈਨੇਜਰ ਨੂੰ ਪਤਾ ਹੀ ਨਹੀਂ ਤੁਸੀਂ ਸੋਚੋ ਆਪ ਹੀ ਸੋਚ ਲਓ ਵੀ ਮੈਨੇਜਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਮੈਂ ਹੁਣ ਬੇਨਤੀ ਇਹ ਕਰਦਾ ਵੀ 10 20 ਦਿਨਾਂ ਚ ਮੇਰੇ ਪੈਸੇ ਦਿੱਤੇ ਜਾਣ ਨਹੀਂ ਪੈਸੇ ਦੇਂਦੇ ਤਾਂ ਮੈਂ ਤਾਂ ਤੇਲ ਪਾ ਕੇ ਤੇ ਵਿੱਚ ਬੈਂਕ ਦੇ ਮਚੂਆ ਸਮੇਤ ਬੈਂਕ ਵਿੱਚ ਜਾਊਗਾ। ਹੰਕੀ ਨਾੜਾ ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਮੈਂ ਭਾਰਤੀ ਕਿਸਾਨ ਯੂਨੀਅਨ ਇੱਕ ਤਾਂ ਸਿੱਧੂਪੁਰ ਦਾ ਜਨਰਲ ਸੱਤਰਾਂ ਬਲਾਕ ਤਲਵੰਡੀ ਸਾਬੋ ਦਾ। ਜੀ ਕੀ ਗੱਲ ਹੋਈ ਹੈ ਕਿਵੇਂ ਘਟਨਾ ਵਾਪਰੀ ਹੈ ਕਿੰਨਾ ਘਪਲਾ ਇੱਥੇ ਹੋਇਆਗਾ ਤੇ ਕਿਹਨੇ ਕੀਤਾ ਹੈ ਸਾਰਾ? ਜੋ ਹੁਣ ਤੱਕ ਜਥੇਬੰਦੀ ਕੋਲੇ ਆਏ ਜੀ 20 ਬੰਦੇ ਹੈ ਤਕਰੀਬਨ ਜੀ ਤੇ ਉਹਨਾਂ ਦਾ 40 ਲੱਖ ਰੁਪਇਆ ਦੇ ਕਰੀਬ ਹੈ। ਤੇ 17 ਟੋਲੇ 37 ਟੋਲੇ ਸੋਨਾ ਹੈ। ਇਕਦਾ 20 ਟੋਲੇ ਇਕਦਾ 17 ਟੋਲੇ ਹੈ ਤੇ ਇਹ ਪੂਰੇ ਸਟਾਫ ਨੇ ਮਿਲ ਕੇ ਕਰਿਆ ਜਾਂ ਕੁਝ ਕਰਿਆ ਸਾ ਇਸ ਦਾ ਬੈਂਕ ਨੂੰ ਜਾਣਦੇ ਆ ਸਾਨੂੰ ਨਹੀਂ ਪਤਾ ਵੀ ਕੀ ਨੇ ਕੀ ਕੀਤਾ ਤੇ ਜਦੋਂ ਇੱਥੇ ਆਉਂਦੇ ਸੀਗੇ ਐਂਟਰੀਆਂ ਮਰਵਾਉਣ ਇਹਨਾਂ ਦੇ ਖਾਤੇ ਖਾਲੀ ਸੀਗੇ ਕੁਝ ਦੇ ਲਿਮਟਾਂ ਦੇ ਪੈਸੇ ਸੀਗੇ ਸੇਵਿੰਗ ਖਾਤੇ ਵੀ ਸੀ ਖੁੱਲੇ ਖਾਤੇ ਵੀ ਸੀਗੇ ਤੇ ਫਸਲ ਦੇ ਪੈਸੇ ਆਏ ਸੀ ਦੇਖੋ ਗਾਹਕ ਕੋਈ ਵੀ ਹੈ ਕਿਸਾਨ ਹੈ ਆਪਾਂ ਸਭ ਤੋਂ ਵਧੀਆ ਧਾਰਾ ਬੈਂਕ ਨੂੰ ਮੰਨਦੇ ਆ ਵੀ ਆਪਾਂ ਸੇਫ ਬੈਂਕ ਦੇ ਵਿੱਚ ਆਪਾਂ 골ਡ ਵੀ ਰੱਖਦੇ ਆ ਪੈਸੇ ਵੀ ਰੱਖਦੇ ਆ ਵੀ ਬੈਂਕ 'ਚ ਰੱਖ ਕੇ ਆਪਾਂ ਟੈਨਸ਼ਨ ਫਰੀ ਆ ਸਾਡੇ ਨਾਲ ਹੀ ਕਿਸਾਨ ਖੜਿਆ ਗੁਰਤੇਜ ਸਿੰਘ ਇਹਨਾਂ ਦਾ ਮੌੜ ਆੜਤਗੇ ਚ ਸੀਗਾ 20 ਲੱਖ ਰੁਪਇਆ ਇਹਨਾਂ ਦਾ ਆੜਤੀਆ ਲੈ ਗਿਆ ਜੋ ਉਧਰੋਂ ਆਪਾਂ ਕਹਿ ਨਹੀਂ ਵੀ ਉਦੋਂ ਬੈਂਕ ਚ ਠੀਕ ਹੈ ਤਾਂ ਇਧਰੋਂ ਬੈਂਕ ਵੀ ਲੈ ਗਏ ਤੇ ਕਿਸਾਨ ਤਾਂ ਦੋਨੇ ਪਾਸੋਂ ਮਾਰਿਆ ਗਿਆ ਜੀ ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਆਏ ਸਟਾਪ ਕੋਲੇ ਇੱਧਰ ਦੇ ਆ ਆਰ ਆਈਆਰ ਬ੍ਰਾਂਚ ਇਹਦੇ ਦੇ ਬਠਿੰਡੇ ਹੈਗਾ origignal office ਉਹ ਵਿੱਚ ਗਏ ਪਰ ਇਹਨਾਂ ਨੇ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਫਿਰ ਅਸੀਂ ਪਿੰਡ ਵੱਲੋਂ ਜਥੇਬੰਦੀ ਵੱਲੋਂ ਇਹ ਤੇ ਤਰਨਾ ਦਿੱਤਾ ਤਰ੍ਹਾਂ ਤਰੀਕ ਨੂੰ ਉਸ ਦਿਨ ਪਰ ਇਹ ਡੀਐਸਪੀ ਸਾਹਿਬ ਆਏ ਤੇ ਮਨਜੀਤ ਸਾਹਿਬ ਇਹਨਾਂ ਨੂੰ ਉੱਪਰ ਗੱਲ ਕੀਤੀ ਆਪਦੇ ਫਿਰ ਇਹਨਾਂ ਨਾਲ ਗੱਲ ਹੋਈ ਵੀ ਅਸੀਂ ਐਫਆਰ ਲਾਂਚ ਕਰਾਂਗੇ ਪੁਲਿਸ ਪ੍ਰਸ਼ਾਸਨ ਕਹਿੰਦਾ ਇਹ ਕਹਿੰਦੇ ਵੀ ਸਿਵਲ ਸੂਟ ਪਾਵਾਂਗੇ ਉੱਥੇ ਮਨਜ਼ੂਰੀ ਲੈ ਕੇ ਕਿਸਾਨਾਂ ਦੇ ਪੈਸੇ ਦੇਵਾਂਗੇ ਪਹਿਲਾਂ ਇਹ ਕਹਿੰਦੇ ਸੀ ਸਾਡਾ ਕੇਸ਼ੀਆਰ ਲੈ ਗਿਆ ਅਸੀਂ ਸਾਡਾ ਕਿਸੇ ਕੇਸ਼ੀਆਰ ਨਾਲ ਮਤਲਬ ਨਹੀਂ ਉਹ ਤੇ ਤੁਸੀਂ ਕੇਸ ਚਲਾਓ ਉਹਦੇ ਨਾਲ ਜੇ ਮਰਜ਼ੀ ਲੜੋ ਪਰ ਸਾਡੇ ਕਿਸਾਨਾਂ ਦੇ ਜਲਦੀ ਤੋਂ ਜਲਦੀ ਪੈਸੇ ਹੋਣੇ ਚਾਹੀਦੇ ਆ ਇਹਨਾਂ ਨੇ ਕਹਿ ਬਈ ਸੀ ਸੇਵਲ ਸੂਟ ਪਾਮਾਗੇ ਇੱਕ ਦੋ ਤਰੀਕਾ ਦੇ ਵਿੱਚ ਵਿੱਚ ਹਰ ਇੱਕ ਦਾ ਜੇ ਕਿਸੇ ਦੇ ਲਿਮਟਾ ਲਿਮਟ ਵਾਲਾ ਵਿਆਜ ਦੇ ਕੇ ਜੇ ਕਿਸੇ ਖੁੱਲੇ ਖਾਤੇ ਦੇ ਖੁੱਲੇ ਖਾਤੇ ਵਾਲਾ ਵਿਆਜ ਲੈ ਕੇ ਐਸੇ ਇਹਨਾਂ ਦਾ ਨਿਮੇੜਾ ਗਏ ਜੀ ਜਿਹੜੀ ਗੱਲ ਸਾਡੇ ਨਾਲ ਹੋਈ ਹੈ ਤੇ ਖਰਾ ਉਤਰਨ ਦਾ ਠੀਕ ਹੈ ਜੇ ਇਹ ਤੋਂ ਕੋਈ ਅੱਗੇ ਪਿਛੇ ਹੋਣਗੇ ਤਾਂ ਅਸੀਂ ਸੰਘਰਸ਼ ਸਾਡਾ ਫਿਰ ਇਹ ਸੋਨਾ ਜਿਹੜਾ ਗੈਪ ਹੋਇਆ ਕਿੱਥੋਂ ਗਾਇਬ ਹੋਇਆ ਕਿੱਥੇ ਤਾਂ ਰਹਿ ਸੀ ਕਿ ਇਹ ਇਹ 골ਡ ਲੋਨ ਲਿਆ ਸੀਗਾ ਜੀ 골ਡ ਲੋਨ ਲੈ ਕੇ ਤੇ ਜਦੋਂ ਉਹ ਆਪਣਾ ਬੰਦ ਕਰਵਾਉਣ ਆਏ 골ਡ ਲੋਨ ਦੋਨੇ ਕਿਸਾਨ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਪੈਸੇ ਲੈ ਲਓ ਸੋਨਾ ਤੁਹਾਡਾ ਹੈ ਨਹੀਂ ਜਾਂ ਸੋਨਾ 50000 ਰੁਪਏ ਦੇ حساب ਨਾਲ ਲੈ ਲਓ ਤੇ ਜਾਂ ਫਿਰ ਤੁਹਾਡਾ ਸੋਨਾ ਕੱਟ ਕੇ ਕਾਟ ਦੇਵਾਂਗੇ ਅਸੀਂ ਇਹ ਕੋਈ ਗੱਲ ਕੀ ਹੈ ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਸਾਡੇ ਕੋਲ ਪਹਿਲੇ ਹੀ ਇਹ ਆਏ ਪਏ ਸੀਗਾ ਤੇ ਅਸੀਂ ਕਿਹਾ ਵੀ ਤੁਹਾਡਾ ਸੋਨਾ ਹੈ ਨਹੀਂ ਚਲੋ ਇੱਥੇ ਆਏ ਉਹ ਜਿਹੋ ਉਹਨਾਂ ਨੇ ਥੋੜਾ ਜਿਹਾ ਦਾਬ ਨਾ ਪੁੱਛਿਆ ਪ੍ਰੈਸ਼ਰ ਪਾ ਕੇ ਫਿਰ ਇਹਨਾਂ ਨੇ ਕਹਿੰਦੇ ਵੀ ਤੁਹਾਡਾ ਸੋਨਾ ਇੱਥੋਂ ਆਪਣਾ ਗਾਇਬ ਹੋ ਗਿਆ ਤੇ ਹਰਵੀਰ ਸਿੰਘ ਸਾਡੇ ਕੈਸ਼িয়ার ਉਹਨੇ ਮਥੁਰ ਕੋਈ ਫਾਈਨਾਂਸ ਹੈ ਉੱਥੇ ਰੱਖ ਕੇ ਆਪਣਾ ਫਨਾਂਸ ਕਰਵਾ ਲੈ ਦੁਆਰੇ ਉਤੇ ਤੇ ਉਹ ਵੀ ਮਸਲਾ ਨਾਲ ਹੀ ਇਹਦੇ ਤੇ ਉਹਦੇ ਤੇ ਵੀ ਕਹਿੰਦੇ ਵੀ ਅਸੀਂ ਜਦੋਂ ਸਾਡੇ ਕੋਲ ਮਨਜ਼ੂਰੀ ਆ ਗਈ ਤੇ ਉਦੋਂ ਥੋੜਾ ਕਲੀਅਰ ਕਰ ਦੇਣਗੇ ਹਾਂ ਜੇ ਕੈਸ਼ੀਅਰ ਤੇ ਪਰਚੇ ਦਾ ਜਿਹੜਾ ਇਹਨੂੰ ਲਾਦੇ ਵੀ ਹੋਰ ਵੀ ਇਹ ਚ ਬੰਦੇ ਸ਼ਾਮਿਲ ਹੋ ਸਕਦੇ ਆ ਤਾਂ ਸਾਰੀ ਜਾਂਚ ਹੋਣੀ ਚਾਹੀਦੀ ਹੈਗੀ ਸਰ ਬਿਲਕੁਲ ਜੀ ਤਸੱਲੀ ਹੈ ਕਿਸਾਨਾਂ ਦੀ ਕੈਸ਼ੀਅਰ ਨਹੀਂ ਨਹੀਂ ਬਿਲਕੁਲ ਨਹੀਂ ਤਸੱਲੀ ਸਾਡਾ ਪਹਿਲਾ ਮੇਨ ਮਕਸਦ ਤਾਂ ਪੈਸੇ ਨਾਲ ਹੈ ਜੀ ਜੋ ਪੈਸੇ ਨਾਲ ਇਹਨਾਂ ਨੇ ਕਮਿਟਮੈਂਟ ਹੋਈ ਹੈ ਉਹਦੇ ਨਾਲ ਵੀ ਸਾਡਾ ਕੋਈ ਕੈਸ਼ੀਅਰ ਨਾਲ ਮਤਲਬ ਨਹੀਂ ਉਹ ਤੋਂ ਜਦੋਂ ਮਰਜ਼ੀ ਲੈਣਾ ਜਿਹੜੇ ਤਰੀਕੇ ਨਾਲ ਮਰਜ਼ੀ ਲੈਣਾ ਸਾਨੂੰ ਦੰਨਿਆ ਕਿ ਵੀ ਸਿਵਲ ਸੂਟ ਪਾ ਕੇ ਮਨਜ਼ੂਰੀ ਲੈ ਕੇ ਥੋੜਾ ਪੈਸਾ ਬੈਂਕ ਨੂੰ ਮਿੜਾਂਗੇ ਬੈਂਕ ਦੇ ਉੱਪਰੋਂ ਟੀਮ ਆ ਕੇ ਇੱਥੇ ਫਰਾਡ ਡਿਕਲੇਅਰ ਹੋ ਰਿਹਾ ਚੁੱਕਾ ਹੈ ਵੀ ਫਰਾਡ ਹੋਇਆ ਬੈਂਕ ਦੇ ਵਿੱਚ ਇਹਨਾਂ ਦਾ ਸਟਾਫ ਨੇ ਇੱਥੇ ਉੱਪਰੋਂ ਸੀਨੀਅਰ ਅਧਿਕਾਰੀ ਐ ਇਹਨਾਂ ਨੇ ਡਿਕਲੇਅਰ ਕਰ ਦਿੱਤੇ ਫਰਾਡ ਹੋਇਆ ਤੇ ਕਿਸਾਨਾਂ ਦੀ ਪਰਪਾਈ ਗਾਹਕਾਂ ਦੀ ਪਰਪਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਵੀ ਉਰ ਵੀ ਕਾਰਵਾਈ ਹੋਣੀ ਬਲਾਜਮਾ ਦੇ ਲਈ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਜੀ ਬੈਂਕ ਸਾਡਾ ਇਹ ਲੋਕ ਹੀ ਇਹ ਪਿੰਡ ਦੇ ਲੋਕ ਆਸ-ਪਾਸੇ ਪਿੰਡਾਂ ਦੇ ਲੋਕ ਇਹਨੂੰ ਇੰਨਾ ਅੱਗੇ ਲੈ ਕੇ ਕੈਸ਼ੀਅਰ ਨਹੀਂ ਕਰਤਾ ਉਹ ਸਾਰਾ ਕੁਝ ਬਿਲਕੁਲ ਨਹੀਂ ਜੀ ਕੈਸ਼ੀਅਰ ਜਨਵਰੀ ਤੋਂ ਲੈ ਕੇ ਸ਼ੱਕੀ ਨਜ਼ਰਾਂ ਨੇ ਦੇਖਿਆ ਜਾ ਰਿਹਾ ਹੈ ਪਹਿਲਾਂ ਇੱਕ ਥੋੜੇ ਲੈਵਲ ਤੇ ਹੋਇਆ ਉਹ ਇਹਨਾਂ ਨੇ ਅੰਦਰ ਸਟਾਫ ਲੈਵਲ ਤੇ ਨਿਬੇੜ ਲਿਆ ਫਿਰ ਇਹ ਗੱਲਾਂ ਹੋ ਗਈਆਂ ਇਹ ਦੂਜਿਆਂ ਦੇ ਖਾਤੇ ਚ ਕੱਢ ਕੇ ਦੇਤੇ ਉਸ ਤੋਂ ਬਾਅਦ ਸੋਨਾ ਗਾਇਬ ਹੁੰਦਾ ਜਦੋਂ ਕੈਸ਼ੀਅਰ ਇਹਨਾਂ ਸ਼ੱਕੀ ਐਮਡਿਜੀਨਾਂ ਦੇ ਅੰਦਰ ਜਾਂਦੇ ਵਿੱਚ ਤੇ ਉਹਨੂੰ ਚਾਬੀਆਂ ਉਹਦੇ ਕੋਲੇ ਲੋਕਰਾਂ ਦੇ ਕਿਵੇਂ ਆ ਗਈਆਂ ਮੈਨੇਜਰ ਦੀ ਮੁਲੀਬੁਕਤਾ ਹੈ ਹੋਰ ਸਟਾਫ ਦੀ ਮਿਲ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਸਾਰੇ ਬੈਂਕ ਵਾਲਾ ਫਰੋਡ ਕੀ ਸੀ ਕਿੰਨੇ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ? ਇਹ ਮਾਨਯੋਗ ਐਸਐਸਪੀ ਸਾਹਿਬ ਨੂੰ ਇਹ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ ਐਸਬੀਆਈ ਬੈਂਕ ਸ਼ੇਖਪੁਰਾ ਬ੍ਰਾਂਚ ਵਿੱਚ ਉਹਨਾਂ ਦੇ ਅਕਾਊਂਟ ਤੋਂ ਪੈਸੇ ਕਢਵਾਏ ਗਏ ਸੀ ਜਦਕਿ ਉਹਨਾਂ ਨੇ ਇਹੋ ਜਿਹਾ ਕੁਝ ਕੰਮ ਨਹੀਂ ਕੀਤਾ ਸੀ। ਇਸ ਦੀ ਜਾਂਚ ਈਓ ਬੈਂਕਲ ਗਈ ਸੀ ਈਓ ਬਿੰ ਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜਨਿਆਂ ਦੇ ਅਕਾਊਂਟ ਚੋਂ ਪੈਸੇ ਗਾਇਬ ਹੋਏ ਸੀ ਜਿਹੜੀ ਕਿ ਉਹਨਾਂ ਨੇ ਨਹੀਂ ਕਢਾਏ ਸੀ ਜਿਸ ਦੇ ਬੇਸ ਤੇ ਐਫਆਈਆਰ ਤਲਵੰਡੀ ਸਾਬ ਕੋ ਦਰਜ ਕੀਤੀ ਗਈ ਹੈ ਐਫਆਈਆਰ ਨੰਬਰ ਹੈ ਜ 143 ਸੈਕਸ਼ਨ 409 381 420 465 467 468 ਤੇ ਪੀਸੀ ਐਕਟ 13 1ਏ ਸਰ ਕਿ ਹੋਰ ਵੀ ਜੋ ਬੰਦੇ ਸ਼ਾਮਿਲ ਹੋ ਸਕਦੇ ਹੋ ਉਹ ਇੱਕ ਬੰਦੇ ਦੇ ਖਿਲਾਫ ਵੀ ਚੱਲ ਰਹੀ ਹੈਗੀ ਤੇ ਸੂਨਾ ਵੀ ਬੇਸਿੰਗ ਹੋ ਸਕਦੇ ਵਿੱਚ ਇਸ ਦੇ ਵਿੱਚ ਬੈਂਕ ਦੇ ਵਿੱਚ 골ਡ on ਦਾ ਜਿਹੜੇ ਲੋਨ ਲੈਂਦੇ ਉਹਦਾ ਵੀ ਸੋਨਾ ਪਿਆ ਸੀ ਉਹ ਵੀ ਗਾਇਬ ਹੋਇਆ ਹੈ ਤੇ ATM ਦੇ ਵਿੱਚੋਂ ਵੀ ਪੈਸੇ ਨਿਕਲੇ ਸੀ ਉਹ ਸਾਰਾ ਕੁਝ ਇਹ ਚ ਇਨਕਲੂਡਡ ਹੈਗਾ FIR ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤੱਕ ਸਾਹਮਣੇ ਆਉਂਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਹੈ